ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸ਼ੁਰੂਆਤ ਜੀ ਬਾਰਿਸ਼ ਦੇ ਨਾਲ। ਦੇਖੋ ਜੀ, ਕਿੰਨਾ ਸਾਰਾ ਮੀਂਹ ਪੈ ਰਿਹਾ ਜੀ। ਬਾਹਰ ਦਾ ਵਿਊ ਦੇਖੋ ਜੀ ਤੁਸੀਂ। ਤੇ ਲਓ ਜੀ, ਸਾਹਮਣੇ ਦੇਖੋ ਜੀ, ਬਾਰਿਸ਼ ਬਹੁਤ ਹੋ ਰਹੀ। ਸਵੇਰ ਦਾ ਟਾਈਮ ਹੈ ਜੀ ਇਹ। ਤੇ ਦੇਖਦੇ ਹਾਂ ਜੀ ਕੀ ਬਣਦਾ। ਅੱਜ ਸਾਰੇ ਦਿਨ ਦਾ ਵਲੌਗ ਬਣਾਉਂਗੀ ਜੀ। ਕੱਲ ਮੇਰਾ ਮਨ ਜਿਹਾ ਠੀਕ ਨਹੀਂ ਸੀ, ਇਸ ਕਰਕੇ ਮੈਂ ਵਲੌਗ ਨਹੀਂ ਜੀ ਬਣਾਇਆ ਹੈਗਾ। ਤੇ ਅੱਜ ਆਪਾਂ ਬਣਾਵਾਂਗੇ ਤੇ ਸਾਰੇ ਦਿਨ ਦਾ ਤੁਹਾਨੂੰ ਵਿਊ ਦਊਂਗੀ ਜੀ। ਤੇ ਲਓ ਜੀ, ਚੈੱਕ ਕਰੋ, ਬਾਰਿਸ਼ ਇੱਧਰ ਨੂੰ ਆ ਗਿਆ ਜੀ ਮੀਂਹ, ਉਰੇ ਤੱਕ ਆ ਗਿਆ ਪਾਣੀ, ਆਪਣੇ ਅੰਦਰ ਤੱਕ ਪਾਣੀ ਆ ਗਿਆ ਜੀ। ਬਾਕੀ ਤਾਂ ਮੈਂ ਸਾਫ਼ ਕਰਤਾ। ਲਓ ਜੀ, ਦੇਖੋ ਇੱਧਰ ਬਹੁਤ ਜ਼ਿਆਦਾ ਬਾਰਿਸ਼ ਹੈ ਜੀ, ਮੇਰੇ ਹਿਸਾਬ ਨਾਲ ਤਾਂ ਨਹੀਂ ਰੁਕਦਾ ਇਹ ਮੀਂਹ। ਤੇ ਲਓ ਜੀ, ਇੱਧਰ ਨੂੰ ਵੀ ਚੈੱਕ ਕਰੋ, ਤੇ ਪਾਣੀ ਪਾਣੀ ਹੋਇਆ ਪਿਆ ਜੀ। ਸਵੇਰੇ ਸਵੇਰੇ ਆਪਾਂ ਨੇ ਜੇ ਚਾਹ ਪਾਣੀ ਵੀ ਨਹੀਂ ਪੀਤਾ ਤੇ ਹੁਣੀ ਤੇ ਮੀਂਹ ਲੱਗ ਗਿਆ ਜੀ ਪੈਣ। ਆਹ ਦੇਖੋ ਜੀ। ਹਾਂਜੀ, ਤੇ ਲਓ ਜੀ, ਹੋ ਗਿਆ ਦੁਪਹਿਰ ਦਾ ਟਾਈਮ। ਦੇਖੋ ਕਿੰਨਾ ਸਾਰਾ ਪਾਣੀ ਖੜ ਗਿਆ ਜੀ, ਪੂਰਾ ਆਪਣਾ ਸਾਹਮਣੇ ਜਿਹੜਾ ਗਰਾਊਂਡ ਹੈ ਜੀ, ਉਹਦੇ ਵਿੱਚ ਪਾਣੀ ਖੜ ਗਿਆ ਜੀ ਬਹੁਤ ਸਾਰਾ। ਤੇ ਬਾਕੀ ਸਾਰਾ ਕਲੀਨ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ ਮਾਹੌਲ। ਤੇ ਅੱਜ ਆਪਾਂ ਕਰਾਂਗੇ ਜੀ ਹੋਰ ਕੰਮਕਾਰ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖੋ ਜੀ, ਸਾਰੇ ਕੱਪੜੇ ਵਗੈਰਾ ਮੈਂ ਕੋਠੇ ਤੇ ਸੁੱਕਣੇ ਪਾ ਲਏ ਜੀ, ਧੋ ਲਏ ਜੀ, ਕਿਉਂਕਿ ਨੀਚੇ ਧੁੱਪ ਨਹੀਂ ਜੀ ਆਉਂਦੀ, ਗਰਮੀ, ਅੱਜ ਧੁੱਪ ਘੱਟ ਸੀਗੀ। ਤੇ ਇੱਧਰ ਮੈਟ ਵਗੈਰਾ ਧੋਤੇ ਜੀ, ਸਾਰਾ ਕੁਛ ਹੀ ਧੋਤਾ ਆਪਾਂ ਨੇ, ਤੇ ਸਾਰਾ ਕੁਛ ਕਲੀਨ ਹੋ ਗਿਆ। ਤੇ ਲਓ ਜੀ, ਹੁਣ ਆਪਾਂ ਲੈ ਕੇ ਆਉਂਦੇ ਹਾਂ ਜੀ ਜਿਹੜੇ ਵਿਸਰਜਨ ਕੀਤਾ ਸੀਗਾ, ਉਹਨੂੰ ਆਪਾਂ ਗਮਲਿਆਂ ਦੇ ਵਿੱਚ ਪਾਵਾਂਗੇ। ਇਹ ਸਾਰੇ ਪੱਤੇ ਨੇ ਜੀ, ਇਹਨਾਂ ਨੂੰ ਆਪਾਂ ਆਪਣਾ ਇੱਕ ਉਹ ਬਣਾ ਕੇ ਹਾਰ ਜਿਹਾ ਦਰਵਾਜ਼ੇ ਮੂਹਰੇ ਟੰਗਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਚੱਕਦੇ ਹਾਂ ਜੀ ਸਾਰਾ ਹੀ ਇਹ। ਦੇਖੋ ਜੀ, ਸਾਰਾ ਕੁਛ ਹੋ ਗਿਆ ਕੰਪਲੀਟ। ਤੇ ਹੁਣ ਆਪਾਂ ਇਹਨਾਂ ਨੂੰ ਹਰੇਕ ਗਮਲੇ ਦੇ ਵਿੱਚ ਪਾਵਾਂਗੇ ਥੋੜ੍ਹਾ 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 ਕਰਕੇ। ਉਹ ਜਲ ਪਿਆ ਜੀ ਸਾਹਮਣੇ, ਤੇ ਉਹ ਵੀ ਆਪਾਂ ਘਰ ਦੇ ਵਿੱਚ ਛਿੜਕਾਂਗੇ। ਦੇਖਦੇ ਹਾਂ ਬਾਬਾ ਜੀ ਦੀ ਅਪਾਰ ਕਿਰਪਾ, ਅਗਲੇ ਸਾਲ ਤੱਕ ਤੁਹਾਨੂੰ ਕੋਈ ਗੁੱਡ ਨਿਊਜ਼ ਹੋਰ ਦਵਾਂਗੇ ਜੀ। ਬਾਬਾ ਜੀ ਕਿਰਪਾ ਕਰਨ ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ। ਤੇ ਇਹ ਗਣੇਸ਼ ਜੀ ਦੀ ਮੈਂ ਪੂਜਾ ਇਸ ਕਰਕੇ ਵੀ ਕਰਦੀ ਹਾਂ ਜੀ ਕਿ ਵੀ ਸਾਰੀਆਂ ਮਨੋਕਾਮਨਾ ਮਹਾਰਾਜ ਦੀ ਕਿਰਪਾ ਨਾਲ ਪੂਰੀਆਂ ਹੋਈਆਂ ਨੇ ਜੀ, ਇਸ ਕਰਕੇ। ਤੇ ਤੁਸੀਂ ਵੀ ਆਪਣੀ ਮਨੋਕਾਮਨਾ ਪੂਰੀਆਂ ਕਰੋ। ਜੇਕਰ ਤੁਸੀਂ ਇਹਦਾ ਅਧਿਆਪਨ ਵਗੈਰਾ ਕੁਛ ਵੀ ਕਰ ਨਹੀਂ ਸਕਦੇ ਜੀ, ਤਾਂ ਤੁਸੀਂ ਇੱਕ ਮੈਨੀਫੈਸਟ ਜ਼ਰੂਰ ਲੈ ਸਕਦੇ ਹੋ ਜੀ। ਬਾਬਾ ਜੀ ਨੂੰ ਬਸ ਧਿਆ ਲਿਆ ਕਰੋ ਐਦਾਂ ਹੀ, ਐਦਾਂ ਵੀ ਮੰਨ ਜਾਂਦੇ ਨੇ ਜੀ, ਕੋਈ ਜ਼ਰੂਰੀ ਨਹੀਂ ਹੈ। ਜੇ ਨਹੀਂ ਕਿਸ ਖਰਚਾ ਵਗੈਰਾ ਨਹੀਂ ਹੋ ਜਾਂਦਾ ਕਈ ਵਾਰੀ, ਤੇ ਤੁਸੀਂ ਐਦਾਂ ਵੀ ਤੁਸੀਂ ਮਨਾ ਸਕਦੇ ਹੋ ਜੀ। ਤੇ ਲਓ ਜੀ, ਆਪਣੇ ਘਰ ਦੇ ਗਮਲੇ ਨੇ ਜੀ ਸਾਰੇ, ਹਰੇਕ ਪੌਦੇ ਦੇ ਵਿੱਚ ਮੈਂ ਸਾਰਿਆਂ ਦੇ ਵਿੱਚ ਇਹਨਾਂ ਦਾ ਪਾਇਆ ਹੈ ਜੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਈਓ। ਵੀਡੀਓ ਦੇਖਣ ਲਈ ਧੰਨਵਾਦ ਜੀ, ਬਹੁਤ ਬਹੁਤ thank you ਜੀ ਤੁਹਾਡਾ।